ਕਿਸਾਨ ਭਰਾਵੋ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ YouTube channel Muktsar ਦੀਆਂ ਖੇਤੀ ਸੂਚਨਾਵਾਂ ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅਸੀਂ ਰੋਜ਼ਾਨਾ ਜਾਂ ਇੱਕ ਦੋ ਦਿਨ ਬਾਅਦ ਨਵੇਂ-ਨਵੇਂ ਵਿਸ਼ਿਆਂ ਤੇ ਗੱਲ ਕਰਦੇ ਹਾਂ, ਜਿਹੜੇ ਕਿ ਤੁਹਾਡੇ ਨਾਲ ਸੰਬੰਧਿਤ ਹੁੰਦੇ ਆ, ਤੁਹਾਡੀ ਖੇਤੀ ਨਾਲ ਸੰਬੰਧਿਤ ਹੁੰਦੇ ਆ, ਤੁਹਾਡੇ ਖੇਤੀ ਦੇ ਵਿਕਾਸ ਨਾਲ ਸੰਬੰਧਿਤ ਹੁੰਦੇ ਆ। ਤੇ ਅੱਜ ਵੀ ਅਸੀਂ ਇੱਕ ਗੱਲਬਾਤ ਕਰਨੀ ਆ, ਜਿਹੜੀ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲਾ ਭਾਰਤ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਚੱਲਣਾ ਹੈਗਾ, ਜਿਹੜਾ ਕਿ 29 ਮਈ ਤੋਂ 12 ਜੂਨ ਤੱਕ ਹੋਏਗਾ ਵੱਖੋ ਵੱਖਰੇ ਪਿੰਡਾਂ ਦੇ ਵਿੱਚ। ਤੇ ਉਹਦੇ ਨਾਲ ਸੰਬੰਧਿਤ ਅਸੀਂ ਵੱਖੋ ਵੱਖਰੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਵਿਭਾਗ ਸੀਗੇ, ਉਹਨਾਂ ਦੀ ਮੀਟਿੰਗ ਕੀਤੀ ਆ, ਜਿਹਦਾ ਕਿ ਸਾਡਾ ਨੋਡਲ ਇੰਚਾਰਜ ਨੇ ਸਾਡੇ ਡਾਕਟਰ ਕਰਮਜੀਤ ਸ਼ਰਮਾ ਜੀ, ਕ੍ਰਿਸ਼ੀ ਵਿਗਿਆਨ ਕੇਂਦਰ ਸ੍ਰੀ ਮੁਕਤਸਰ ਸਾਹਿਬ ਤੋਂ ਨੇ, ਡਿਪਟੀ ਡਾਇਰੈਕਟਰ ਨੇ KVK ਦੇ। ਉਹਨਾਂ ਦੇ ਨਾਲ ਸੰਬੰਧਿਤ ਅਸੀਂ ਅੱਜ ਮੀਟਿੰਗ ਕੀਤੀ ਹੈ। ਇਹ ਇਸ ਜਿਹੜਾ ਕਿ ਇੱਕ ਪ੍ਰੋਗਰਾਮ ਚੱਲ ਰਿਹਾ, ਜਿਹਦੇ 'ਚ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਭਾਰਤ ਸਰਕਾਰ ਵੱਲੋਂ ਜਿਹੜਾ 29 ਨੂੰ ਸ਼ੁਰੂ ਹੋਣਾ, ਇਸ ਮੀਟਿੰਗ 'ਚ ਅਸੀਂ ਉਹਦੀ ਰੂਪਰੇਖਾ ਤਿਆਰ ਕੀਤੀ ਆ। ਉਹਦੇ ਨਾਲ ਸੰਬੰਧਿਤ ਡਿਪਾਰਟਮੈਂਟਸ ਵੱਲੋਂ ਪ੍ਰੋਗਰਾਮ ਬਣਾਏ ਆ ਵੀ ਅਸੀਂ ਪਿੰਡਾਂ 'ਚ ਕਿਸ ਤਰ੍ਹਾਂ ਕਰਨੇ ਆ। ਡਾਕਟਰ ਸਾਹਿਬ, ਜਿਹੜੀ ਇਹ ਪ੍ਰੋਗਰਾਮ ਚੱਲਣੇ ਹੈਗੇ ਆ ਜਿਹੜੇ 29 ਤਰੀਕ ਤੋਂ, ਤੁਸੀਂ ਇਹਦੇ ਬਾਰੇ ਦੱਸੋ ਵੀ ਇਹਨਾਂ ਪ੍ਰੋਗਰਾਮਾਂ ਦਾ ਮੰਤਵ ਕੀ ਆ, ਕਿ ਕਿਸ ਤਰ੍ਹਾਂ ਇਹ ਪ੍ਰੋਗਰਾਮ ਕਿਉਂ ਕਰਨਾ ਚਾਹੁੰਦੇ ਹਾਂ ਅਸੀਂ?
ਹਾਂਜੀ। ਚੀਫ ਸਾਹਿਬ, ਜਿਵੇਂ ਤੁਸੀਂ ਪਹਿਲਾਂ ਦੱਸ ਹੀ ਦਿੱਤਾ ਹੈ ਕਿ ਇਹ ਭਾਰਤ ਸਰਕਾਰ ਦੇ ਖੇਤੀਬਾੜਾ ਅਤੇ ਕਿਸਾਨ ਭਲਾਈ ਮੰਤਰਾਲੇ ਵੱਲੋਂ ਇੱਕ ਪ੍ਰੋਗਰਾਮ ਜਿਹੜਾ 29 ਮਈ ਤੋਂ 12 ਜੂਨ ਤੱਕ ਉਲੀਕਿਆ ਗਿਆ ਹੈ। ਇਹਦਾ ਜਿਹੜਾ ਮੁੱਖ ਮੰਤਵ ਹੈ ਚੀਫ ਸਾਹਿਬ, ਉਹ ਇਹ ਹੈ ਵੀ ਜੋ ਬਿਲਕੁਲ ਇਸ ਟਾਈਮ ਜਿਹੜਾ ਆਪਣਾ ਸਾਉਣੀ ਦੀ ਫਸਲ ਹੈ, ਉਹ ਬਿਲਕੁਲ ਆਪਣੀ ਸ਼ੁਰੂ ਹੋਣ ਜਾ ਰਹੀ ਹੈ। ਹਾਂਜੀ। ਉਹਦੇ ਵਿੱਚ ਅਸੀਂ ਪਿੰਡਾਂ ਵਿੱਚ ਜਾ ਕੇ ਵੱਖਰੀਆਂ ਇਹਦੀਆਂ ਤਿੰਨ ਟੀਮਾਂ ਸਾਡੀਆਂ ਬਣਨਗੀਆਂ। ਹਾਂਜੀ। ਰੋਜ਼ ਦੇ ਤਕਰੀਬਨ ਤਕਰੀਬਨ ਇੱਕ ਟੀਮ ਤਿੰਨ ਤੋਂ ਚਾਰ ਪਿੰਡ ਕਵਰ ਕਰੂਗੀ। ਹਾਂਜੀ। ਉਹਦੇ ਵਿੱਚ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਖੇਤੀ ਦੇ ਬੀਜ ਤੋਂ ਲੈ ਕੇ ਸਾਉਣੀ ਦੀ ਫਸਲ ਤੋਂ, ਹਾਂਜੀ, ਉਹਦੇ ਹਰ ਤਰ੍ਹਾਂ ਦੀ ਜਿਹੜੀ ਤਿਆਰੀ ਦੀ ਲੋੜ ਹੈ, ਬੀਜ ਕਿਸ ਤਰ੍ਹਾਂ ਪਾਉਣਾ ਹੈ, ਖਾਦ ਕਿਸ ਤਰ੍ਹਾਂ ਕਰਨੀ ਹੈ, ਵੀ ਹਰ ਖੇਤੀ ਨਾਲ ਸੰਬੰਧਿਤ, ਸਾਉਣੀ ਦੀ ਫਸਲ ਦੇ ਨਾਲ ਹਰ ਚੀਜ਼ ਸੰਬੰਧਿਤ ਉੱਥੇ ਕਿਸਾਨਾਂ ਦੇ ਡੋਰ ਤੇ ਜਾ ਕੇ, ਕਿਸਾਨਾਂ ਦੇ ਪਿੰਡ ਦੇ ਵਿੱਚ ਜਾ ਕੇ ਜਾਣਕਾਰੀ ਵੱਖ-ਵੱਖ ਟੀਮਾਂ ਦੇਣਗੀਆਂ। ਇਹਦੇ ਵਿੱਚ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਤੋਂ ਲੈ ਕੇ ਜੋ ਵੀ ਖੇਤੀਬਾੜੀ ਨਾਲ ਅਦਾਰਾ ਸੰਬੰਧਿਤ ਹੈ, ਉਹ ਸਾਰੇ ਅਦਾਰੇ ਇਹਦੇ ਨਾਲ ਭਾਗ ਲੈਣਗੇ, ਜਿਹਦੀ ਕਿ ਪਹਿਲੀ ਮੀਟਿੰਗ ਆਪਾਂ ਕੀਤੀ ਹੈ। ਇਹਦੇ ਵਿੱਚ ਚੀਫ ਸਾਹਿਬ, ਅੱਜ ਆਪਾਂ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਹੈ, ਉਹਦੇ ਵਿੱਚ ਵੱਖ-ਵੱਖ ਟੀਮਾਂ ਬਣ ਜਾਣਗੀਆਂ, ਬਲਾਕ ਵਾਈਜ਼ ਟੀਮਾਂ ਬਣ ਜਾਣਗੀਆਂ। ਹਰ ਟੀਮ ਦਾ ਇੱਕ ਨੋਡਲ ਅਫੀਸਰ ਹੋਊਗਾ। ਮੁੱਖ ਜਿਹੜਾ ਤੁਹਾਨੂੰ ਧੰਦਾ ਦਿੱਤਾ ਗਿਆ, ਉਹ KVK ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਦਿੱਤਾ ਗਿਆ, ਜੋ ਕਿ ਕੋਆਰਡੀਨੇਟ ਸਾਰੇ ਪ੍ਰੋਗਰਾਮ ਕਰੂਗਾ। ਬਾਕੀ ਸਾਰੇ ਅਦਾਰੇ ਇਹਨੂੰ ਸਹਿਯੋਗ ਦੇਣਗੇ।
ਵਾਕਈ ਤੁਸੀਂ ਦੱਸਿਆ ਵੀ ਭਾਰਤ ਸਰਕਾਰ ਵੱਲੋਂ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ, ਜਿਹਦੇ 'ਚ ਸਟੇਟ ਜਿਹੜਾ ਪੰਜਾਬ ਰਾਜ ਆ, ਸਰਕਾਰ ਵੱਲੋਂ ਵੀ ਇਹ ਪ੍ਰੋਗਰਾਮ ਆ ਜਿਹੜਾ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਕਰਨ ਲਈ ਵੱਧ ਚੜ੍ਹ ਕੇ ਇਹਦਾ ਯੋਗਦਾਨ ਪਾਇਆ ਜਾ ਰਿਹਾ, ਜਿਹਦੇ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਹੋ ਗਿਆ, ਡਿਪਾਰਟਮੈਂਟ ਐਗਰੀਕਲਚਰ ਹੋ ਗਿਆ, ਜਾਂ ਦੂਜੇ ਇਹਦੇ ਨਾਲ ਸੰਬੰਧਿਤ ਜਿਹੜੇ ਕਿਸਾਨਾਂ ਨਾਲ ਸੰਬੰਧਿਤ ਡਿਪਾਰਟਮੈਂਟ ਨੇ ਜਿਹੜੇ, ਜਿਵੇਂ ਪਸ਼ੂ ਪਾਲਣ ਆ ਗਿਆ, ਇਹਦੇ 'ਚ ਜਿਵੇਂ ਸਾਡੇ ਕ੍ਰਿਪਕੋ ਆ ਜਾਂ ਇਫਕੋ ਆ, ਜਿਹੜੇ ਸਹਿਕਾਰੀ ਅਦਾਰੇ ਨੇ ਉਹ ਆ ਜਾਂਦੇ ਨੇ, ਜਾਂ ਜਿਹੜਾ ਆਪਣੇ ਹਾਰਟੀਕਲਚਰ ਬਾਗਬਾਨੀ ਅਦਾਰਾ ਆ ਜਾਂਦਾ, ਇਹ ਸਾਰੇ ਸੰਬੰਧਿਤ ਜਿਹੜੇ ਕਿ ਕਿਸਾਨਾਂ ਨਾਲ ਸੰਬੰਧਿਤ ਨੇ ਉਹ ਇਹਦੇ 'ਚ ਪ੍ਰੋਗਰਾਮ ਕਰਨਗੇ। ਤਾਂ ਤੁਸੀਂ ਦੱਸਿਆ ਹੈਗਾ ਵੀ ਇਹਦਾ ਜਿਹੜਾ ਖਾਸ ਮੰਤਵ, ਜਿਵੇਂ ਅਸੀਂ ਕਿਸਾਨਾਂ ਦੇ ਪੱਖ ਤੋਂ ਵੇਖੀਏ ਵੀ ਕਿਸਾਨਾਂ ਨੂੰ ਇਸ ਦਾ ਲਾਹਾ ਜਿਹੜਾ ਹੈਗਾ, ਇਹ ਜਿੰਨੇ ਵੀ ਪ੍ਰੋਗਰਾਮ ਹੋਣਗੇ ਕੀ ਖਾਸ ਤੌਰ ਤੇ ਉਹਨਾਂ ਦਾ ਫਾਇਦਾ ਹੋਣ ਵਾਲਾ ਹੈਗਾ?
ਚੀਫ ਸਾਹਿਬ, ਸਭ ਤੋਂ ਵੱਡਾ ਸੁਨੇਹਾ ਕਿਸਾਨਾਂ ਲਈ ਇਹ ਹੈ ਵੀ ਆਮ ਕਈ ਵਾਰੀ ਕਿਸਾਨ ਕੁਝ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਕੋਈ 30-35 ਕਿਸਾਨ ਹੁੰਦੇ ਆ ਜਿਹੜੇ ਕਿ ਹਰੇਕ ਪਹੁੰਚ ਕਰ ਲੈਂਦੇ ਆ ਅਦਾਰਿਆਂ ਤੱਕ ਜਾਂ ਮੇਲਿਆਂ ਤੱਕ ਜਾਂ ਟੈਕਨਾਲੋਜੀ ਤੱਕ ਉਹਨਾਂ ਦੀ ਪਹੁੰਚ ਹੁੰਦੀ ਹੈ, ਪਰ ਕੁਝ ਮੈਕਸੀਮਮ ਫਾਰਮਰ ਜਿਹੜੇ ਕਿ ਖਾਸ ਕਰਕੇ ਛੋਟੇ ਜ਼ਿਮੀਂਦਾਰ, ਉਹਨਾਂ ਦੀ ਅਪਰੋਚ ਨਹੀਂ ਹੁੰਦੀ ਜਾਣ ਦੀ।
ਹਾਂਜੀ,
ਇਹ ਜਿਹੜਾ ਪ੍ਰੋਗਰਾਮ ਉਲੀਕਿਆ ਖਾਸ ਕਰਕੇ ਛੋਟੇ ਜ਼ਿਮੀਂਦਾਰਾਂ ਲਈ ਉਲੀਕਿਆ ਗਿਆ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਜਾ ਕੇ ਅਸੀਂ ਹਰ ਜਾਣਕਾਰੀ ਦੇ ਸਕੀਏ। ਉਹਨਾਂ ਨੂੰ ਟਾਰਗੇਟ ਇਸ ਤਰ੍ਹਾਂ ਕੀਤਾ ਗਿਆ ਕਿ ਉਹਨਾਂ ਦੀ ਫੀਡਬੈਕ ਵੀ ਲੈਣੀ ਹੈ ਅਸੀਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਦੀ ਫੀਡਬੈਕ ਵੀ ਉਹਨਾਂ ਦੀਆਂ ਸਮੱਸਿਆਵਾਂ ਕੀ ਹੈ, ਵੀ ਜੇ ਕੋਈ ਸੈਂਟਰ ਗੌਰਮੈਂਟ ਦੀ, ਭਾਰਤ ਸਰਕਾਰ ਦੀ ਜਾਂ ਕੋਈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਸਹੂਲਤ ਜਿਹੜੀ ਕੋਈ ਮਿਲ ਰਹੀ ਹੈ ਖੇਤੀ ਸੰਬੰਧੀ, ਉਹ ਤੁਹਾਡੇ ਤੇ ਸਹੀ ਪਹੁੰਚ ਰਹੀ ਹੈ, ਜੇ ਨਹੀਂ ਪਹੁੰਚ ਰਹੀ ਤਾਂ ਉਹਦੇ ਕੀ ਕਾਰਨ ਨੇ, ਇਹ ਫੀਡਬੈਕ ਵੀ ਅਸੀਂ ਲੈਣੇ ਹੈ। ਜੋ ਪ੍ਰੋਗਰਾਮ ਜੇ ਕੋਈ ਨਵਾਂ ਪ੍ਰੋਗਰਾਮ ਬਣਾਉਣਾ ਹੈ, ਜੇ ਕੋਈ ਜਿਹੜੇ ਪ੍ਰੋਗਰਾਮ ਪਹਿਲਾਂ ਚੱਲ ਰਹੇ ਹੈ ਵੀ ਜੇ ਉਹਨਾਂ 'ਚ ਕੋਈ ਸੁਝਾਅ ਦੀ ਲੋੜ ਹੈ ਜਾਂ ਉਹਨਾਂ 'ਚ ਕੋਈ ਉਲੀਕਣ 'ਚ ਕੋਈ ਉਹਨਾਂ ਨੂੰ ਨਵੇਂ ਤੌਰ 'ਤੇ ਨਵਿਆਉਣ ਦੀ ਲੋੜ ਹੈ, ਇਹ ਉਹਨਾਂ ਦੇ ਸੁਝਾਅ ਲੈਣਾ ਬਹੁਤ ਜ਼ਰੂਰੀ ਹੈ। ਜਿਹੜਾ ਮੇਨ ਮਕਸਦ ਇਹ ਹੈ ਉਹਨਾਂ ਨੂੰ ਖੇਤੀ ਸੰਬੰਧੀ ਜਾਣਕਾਰੀ ਦੇਣਾ, ਖਾਸ ਕਰਕੇ ਜਿਹੜੀ ਹੁਣ ਸਾਉਣੀ ਦੀ ਫਸਲ ਚੜੇ, ਤੇ ਬਾਕੀ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੇ ਜਿਹਨੂੰ ਕਹਿੰਦੇ ਆ ਨਾ ਵੀ ਮਤਲਬ ਕਿ ਉਹਨਾਂ ਦੀ ਸ਼ਮੂਲੀਅਤ, ਕਿਸਾਨਾਂ ਦੀ ਸ਼ਮੂਲੀਅਤ ਹੋਵੇ ਖੇਤੀ ਸੰਬੰਧੀ ਪ੍ਰੋਗਰਾਮਾਂ ਦੇ ਵਿੱਚ। ਵੱਡਾ ਸਾਡਾ ਮੰਤਵ ਇਹ ਹੈ, ਇਹਦੇ 'ਚ ਫੀਡਬੈਕ ਵੀ ਲੈਣਾ।
ਹਾਂਜੀ, ਹਾਂ, ਨਹੀਂ ਬਹੁਤ ਵਧੀਆ, ਕਿਉਂਕਿ ਅਸੀਂ ਜਿਹੜੇ ਸਕੀਮਾਂ ਭਾਰਤ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਕਿਸਾਨਾਂ ਦੀ ਸਹੂਲਤ ਵਾਸਤੇ ਨੇ ਜਾਂ ਕਿਸਾਨਾਂ ਨੂੰ ਕੋਈ ਲਾਭ ਦੇਣ ਲਈ ਨੇ ਜਾਂ ਉਹਨਾਂ ਦਾ ਪ੍ਰੋਫਿਟ ਆ ਜਿਹੜਾ ਉਹਨਾਂ ਦਾ ਇਨਕਮ ਆ ਉਹਦੇ 'ਚ ਵਾਧਾ ਕਰਨ ਵਾਲੀਆਂ ਨੇ, ਉਹ ਸਕੀਮਾਂ ਅਸੀਂ ਸਾਰੀਆਂ ਡਿਪਾਰਟਮੈਂਟ ਵੱਲੋਂ, ਵੱਖੋ ਵੱਖਰੇ ਡਿਪਾਰਟਮੈਂਟਸ ਵੱਲੋਂ ਦੱਸੀਆਂ ਜਾਣਗੀਆਂ।
ਠੀਕ ਹੈ।
ਤੇ ਨਾਲ ਹੀ ਜੇ ਕਿਸਾਨ ਭਰਾਵੋ ਜੇਕਰ ਤੁਹਾਡੀ ਮੁਸ਼ਕਲ ਆ, ਕੋਈ ਸਮੱਸਿਆ ਜਾਂ ਕੋਈ ਸੁਝਾਅ ਹੈਗੇ ਆ, ਉਹ ਵੀ ਤੁਸੀਂ, ਕਿਉਂਕਿ ਅਸੀਂ ਹਰ ਪਿੰਡ ਦੇ ਵਿੱਚ ਜਾਣਾ ਹੈਗਾ, ਰੋਜ਼ਾਨਾ 9 ਪਿੰਡ ਕਰਿਆ ਕਰਨਗੇ, 15 ਦਿਨ ਇਹ ਪ੍ਰੋਗਰਾਮ ਚੱਲਣਾ ਹੈਗਾ, ਤੇ ਤੁਸੀਂ ਇਹਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋਗੇ। ਡਾਕਟਰ ਸਾਹਿਬ, ਆਪਾਂ ਇਹ ਠੀਕ ਆ, ਤੁਸੀਂ ਦੱਸਤਾ ਵੀ ਇਹਦਾ ਮੰਤਵ ਵੀ ਬਹੁਤ ਵਧੀਆ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਹੋਏਗਾ, ਕਿਸਾਨਾਂ ਨੂੰ ਇਸ ਪ੍ਰੋਗਰਾਮ ਦੇ ਬਹੁਤ ਫਾਇਦੇ ਹੋਣਗੇ। ਤੇ ਅਸੀਂ ਇਹਦਾ ਪ੍ਰੋਗਰਾਮ ਦੇ ਉਲੀਕਿਆ ਕਿਸ ਤਰ੍ਹਾਂ, ਜਿਹਨੂੰ ਅਸੀਂ ਐਕਸ਼ਨ ਪਲਾਨ ਹੁੰਦੀ ਆ, ਵੀ ਕੀ ਪ੍ਰੋਗਰਾਮ ਬਣਾਇਆ, ਵੀ ਕਿਸ ਤਰ੍ਹਾਂ ਅਸੀਂ ਕਿਸਾਨਾਂ ਤੱਕ ਪਹੁੰਚ ਕਰਾਂਗੇ?
ਇਹਦਾ ਜਿਹੜਾ ਸ਼ੁਰੂਆਤ ਹੈ ਜੀ, ਮਾਨਯੋਗ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਉਹ ਫਤਿਹਗੜ੍ਹ ਸਾਹਿਬ ਤੋਂ ਇਹਦੀ ਸ਼ੁਰੂਆਤ ਕਰਨਗੇ ਜੀ, ਉਦਘਾਟਨ ਕਰਨਗੇ। ਹਰੇਕ ਡਿਸਟ੍ਰਿਕਟ ਲੈਵਲ ਤੇ ਮੁੱਖ ਖੇਤੀਬਾੜੀ ਅਫਸਰ, KVK ਦੇ ਮੁਖੀ ਤੇ ਹੋਰ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਖੇਤੀ ਨਾਲ ਅਦਾਰਿਆਂ ਦੇ ਮੁਖੀ ਨੇ, ਉਹ ਇੱਕ ਪ੍ਰੋਗਰਾਮ ਕੀਤਾ ਜਾਵੇਗਾ। ਤੇ ਫਿਰ ਹਰ ਦਿਨ ਟੀਮਾਂ ਜਿਹੜੀਆਂ ਤਿੰਨ ਜ਼ਿਲ੍ਹੇ ਦੀਆਂ ਬਣ ਗਈਆਂ, ਹਰ ਦਿਨ ਇੱਕ ਟੀਮ ਤਿੰਨ ਤੋਂ ਚਾਰ ਪਿੰਡ ਮਤਲਬ ਕਵਰ ਕਰਿਆ ਕਰੂਗੀ। ਉੱਥੇ ਜਾ ਕੇ ਪਹਿਲਾਂ ਪਬਲਿਸਿਟੀ ਕਰਾਂਗੇ ਔਰ ਕਿਸਾਨਾਂ ਨੂੰ ਗੁਰਦੁਆਰਿਆਂ ਰਾਹੀਂ ਜਾਂ ਹੋਰ ਮੀਡੀਏ ਰਾਹੀਂ ਦੱਸਿਆ ਜਾਊਗਾ ਵੀ ਇਹ ਜਿਹੜਾ ਇਸ ਤਰ੍ਹਾਂ ਖੇਤੀ ਸੰਬੰਧੀ ਪ੍ਰੋਗਰਾਮ ਹੈ, ਜਿਹੜਾ ਕਿ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਦੇ ਤਹਿਤ ਆਉਂਦਾ ਹੈ, ਜਿੱਥੇ ਕਿ ਭਾਰਤ ਸਰਕਾਰ ਦੁਆਰਾ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਖੇਤੀ ਸੰਬੰਧੀ ਚ ਦੱਸਿਆ ਜਾਵੇਗਾ। ਜੇ ਕੋਈ ਉਹਨਾਂ ਦੀ ਸਮੱਸਿਆ ਹੈ ਖੇਤੀ ਸੰਬੰਧੀ, ਉਹਦਾ ਵੀ ਮੌਕੇ ਤੇ ਨਿਜਾਤ ਕੀਤੀ ਜਾਊਗੀ। ਪ੍ਰੋਗਰਾਮ ਇਸੇ ਤਰ੍ਹਾਂ ਉਲੀਕਿਆ ਜਾ ਰਹੂਗਾ, ਜਿਹੜਾ ਕਿ ਪ੍ਰੋਗਰਾਮ ਤਕਰੀਬਨ 29 ਮਈ ਤੋਂ 12 ਜੂਨ ਤੱਕ ਲਗਾਤਾਰ ਚੱਲਣਾ ਜੀ, ਕੋਈ ਛੁੱਟੀ ਨਹੀਂ ਇਹਦੇ ਵਿੱਚ।
ਹਾਂਜੀ ਕਿਸਾਨ ਭਰਾਵੋ, ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਇਹਦੇ ਬਾਰੇ ਜਿਹੜਾ ਪ੍ਰੋਗਰਾਮ ਹੈਗਾ ਵੀ ਕਿਹੜੇ ਪਿੰਡਾਂ ਦੇ ਵਿੱਚ ਕਿਸ ਦਿਨ ਪ੍ਰੋਗਰਾਮ ਹੋਊਗਾ, ਕਿਹੜੇ ਥਾਂ ਤੇ ਹੋਏਗਾ, ਇਹਦੇ ਬਾਰੇ ਤੁਹਾਨੂੰ ਅਸੀਂ ਜਾਣੂ ਕਰਾਉਂਦੇ ਰਵਾਂਗੇ, ਅਨਾਉਂਸਮੈਂਟਾਂ ਸਪੀਕਰਾਂ 'ਚ ਕਰਾਵਾਂਗੇ। ਤੇ ਆਹ ਜਿਹੜਾ ਇਹ ਪ੍ਰੋਗਰਾਮ ਆ, ਇਹਦੇ 'ਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਤੁਹਾਡੇ ਲਈ ਪ੍ਰੋਗਰਾਮ ਆ, ਤੁਹਾਡਾ ਆਪਣਾ ਪ੍ਰੋਗਰਾਮ ਆ, ਤੁਹਾਨੂੰ ਜਿਹੜਾ ਫਾਇਦਾ ਜਾਂ ਲਾਭ ਦੇਣ ਵਾਲਾ ਪ੍ਰੋਗਰਾਮ ਹੋਏਗਾ, ਜਿਹੜਾ ਕਿ ਅਸੀਂ ਪਰਸੋਂ 29 ਤਰੀਕ ਤੋਂ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਵੱਲੋਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋਏਗਾ ਤੇ ਸਾਰੇ ਪੰਜਾਬ ਦੇ ਵਿੱਚ ਲਗਾਤਾਰ 15 ਦਿਨ ਤੁਹਾਡੀ ਸਹੂਲਤ ਵਾਸਤੇ ਪ੍ਰੋਗਰਾਮ ਚੱਲਣਗੇ। ਕਿਸਾਨ ਵੀਰੋ, ਮੈਂ ਸ਼ਰਮਾ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਸ ਨਵੇਂ ਪ੍ਰੋਗਰਾਮ ਬਾਰੇ ਦੱਸਿਆ ਹੈਗਾ ਆਪਾਂ ਨੂੰ ਸਭ ਨੂੰ। ਤੇ ਦੂਸਰਾ ਹੈਗਾ ਵੀ ਸਾਡਾ ਜਿਹੜਾ ਇਹ YouTube channel ਹੈਗਾ ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਕਿਸਾਨ ਭਰਾਵੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਇਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰ ਕਿਸਾਨ ਜਿਹੜਾ ਕਿ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਆ, ਇਹ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਹੁਤ ਵਧੀਆ।